ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਰੋਏ ਆਇਆ ਸੀ, ਪਰਿਵਾਰ ਦੀ ਖਾਤਰ ਰੋਏ ਹਾਂ, ਇਹ ਨਿਰੰਕਾਰ ਤੇਰੀ ਖਾਤਰ ਨਹੀਂ ਰੋਏ। ਰੋਏ ਹਾਂ ਅਸੀਂ ਧਨ ਸੰਪਦਾ ਦੀ ਖਾਤਰ ਰੋਏ ਹਾਂ, ਹੇ ਪ੍ਰਭੂ ਤੇਰੀ ਖਾਤਰ ਨਹੀਂ। ਰੋਇਆ ਤੇ ਅੱਜ ਤੱਕ ਮਨੁੱਖ ਇਤਨਾ ਹੈ, ਸੁਕਰਾਤ ਕਹਿੰਦੇ ਨੇ ਸੱਤਾਂ ਸਮੁੰਦਰਾਂ ਦੇ 'ਚ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ। ਪਰ ਇੱਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨਹੁ ਬਿਰਹੁ ਵਿਛੋੜੀ। ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਬਿਰਹਾ ਤੇ ਤੇਰਾ ਵੀ ਹੈ, ਇਹਨੇ ਤੜਪਾਇਆ ਨਹੀਂ, ਰੁਲਾਇਆ ਨਹੀਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹ ਤੀਰ ਲੱਗ ਜਾਏ ਤੇ ਇੱਕ ਹਾਲਤ, ਉਸ ਅਵਸਥਾ ਨੂੰ ਸੰਤ ਸਿਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਜਦ ਤੀਰ ਲੱਗਦਾ ਤੇ ਹਾਲਤ ਕੀ ਹੋ ਜਾਂਦੀ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਲੱਗਿਆ, ਐਸਾ ਸ਼ਬਦ ਦਾ ਤੀਰ ਲੱਗਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ। ਭਾਵ ਦੋ ਗੱਲਾਂ, ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ, ਦੂਸਰਾ ਇਸ ਪੀੜਾ ਦੇ ਚ ਵੀ ਇਤਨਾ ਰਸ ਕਿ ਬਿਆਨ ਨਹੀਂ ਹੋ ਸਕਦਾ। ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ, ਇੱਕੋ ਹੀ ਪੀੜਾ ਹੈ ਪਰਮਾਤਮਾ ਦੇ ਵਿਛੋੜੇ ਦੀ। ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆਸੂ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ, ਆਪਣੇ ਬਿਰਹੇ ਦੇ ਚ ਤੜਪਣ ਹੀ ਦੇ, ਇਹਦੇ ਚ ਵੀ ਸਵਾਦ ਹੈ। ਅਮੀਰ ਖੁਸਰੋ ਕਹਿੰਦਾ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਏ ਖੁਦਾ, ਤੇਰੇ ਪਿਆਰ ਦੇ ਚ ਵਿਛੋੜੇ ਚ ਹਿਰਦਾ ਮੇਰਾ ਤੜਪਦਾ, ਇਹਨੂੰ ਤੜਪਣ ਦੇ, ਇਹਦੇ ਚ ਵੀ ਰਸ, ਇਹਦੇ ਚ ਵੀ ਰਸ। ਭਗਤਾਂ ਨੇ ਇਸ ਦੇ ਬੜੇ ਬੜੇ ਅਨੁਭਵ ਬਿਆਨ ਕੀਤੇ ਨੇ। ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ, ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ, ਗੁੰਗਾ। ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ। ਇਸ ਤੀਰ ਦੇ ਲੱਗਦਿਆਂ ਜੋ ਮੈਨੂੰ ਅਨੁਭਵੀ ਗਿਆਨ ਮਿਲਿਆ, ਅੰਦਰੋਂ ਸਮਝ ਆਈ ਹੈ, ਨਹੀਂ ਕਹਿ ਸਕਦਾ, ਗੁੰਗਾ। ਦੂਸਰਾ, ਮੈਂ ਮਿਥਿਆ ਨਹੀਂ ਬੋਲ ਸਕਦਾ, ਝੂਠ ਨਹੀਂ ਬੋਲ ਸਕਦਾ, ਗੁੰਗਾ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਫਿੱਕਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ। ਸ਼ਾਇਦ ਆਪ ਨੂੰ ਪਤਾ ਹੋਵੇ, ਜਿਹੜੇ 10 ਪਾਪ ਨੇ ਨਾ, 10 ਦੋਖ, ਉਹਦੇ 'ਚ 4 ਪਾਪ ਤੇ ਜ਼ਬਾਨ ਦੇ ਨੇ।